ਸਤਿਕਾਰਯੋਗ ਪ੍ਰਧਾਨਗੀ ਮੰਡਲ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਹਿਬਾਨ, ਸਾਥੀ ਪਾਸਲਾ ਜੀ, ਅੱਜ ਦੀ ਇਸ ਜੇਪੀਐੱਮਓ ਦੀ ਰੈਲੀ 'ਚ ਜੁੜੇ ਭੈਣੋ ਤੇ ਭਰਾਓ, ਇਹ ਅੱਜ ਦੀ ਇਹ ਕਨਵੈਨਸ਼ਨ ਜੋ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਲੋਕਾਂ ਤੇ ਹਮਲੇ ਕੀਤੇ ਜਾ ਰਹੇ ਆ, ਵੱਖੋ ਵੱਖ ਵਰਗਾਂ ਦਾ ਖੂਨ ਨਿਚੋੜਿਆ ਜਾ ਰਿਹਾ, ਉਹਦੇ ਲਈ ਰੱਖੀ ਹੈ। ਟ੍ਰੇਡ ਯੂਨੀਅਨ ਦੇ ਮਸਲੇ ਦੇ ਉੱਤੇ ਜਿਵੇਂ ਉਨੱਤੀ ਕਾਨੂੰਨ ਤੋੜ ਕੇ ਚਾਰ ਕੋਡ ਬਣਾ ਦਿੱਤੇ ਗਏ ਆ ਔਰ ਬਹੁਤ ਦੁਹਾਈ ਪਾਈ ਜਾ ਰਹੀ ਹੈ, ਕੂੜ ਪ੍ਰਚਾਰ ਕੀਤਾ ਜਾ ਰਿਹਾ ਕਿ ਮਜ਼ਦੂਰਾਂ ਦੇ ਹੱਕ 'ਚ ਹੈ। ਇੱਕ ਦੋ ਗੱਲਾਂ ਦੱਸ ਕੇ ਬਾਕੀ ਕਿਵੇਂ ਤੋੜ ਮਰੋੜ ਦਿੱਤੇ ਆ ਕਾਨੂੰਨ, ਉਹਦੇ ਬਾਰੇ ਨਹੀਂ ਦੱਸਿਆ ਜਾ ਰਿਹਾ। ਕਿਹਾ ਜਾ ਰਿਹਾ ਕਿ ਜਿਹੜਾ ਵੇਜਜ ਦਾ ਸਵਾਲ ਹੈ, ਉਹਦੇ ਤੇ ਜੇ ਮਾਲਕ ਵੇਜਜ ਸਮੇਂ ਸਿਰ ਨਹੀਂ ਦਿੰਦੇ ਜਾਂ ਉਹਦੀ ਕਟੌਤੀ ਕਰ ਲੈਂਦੇ ਆ ਤੇ ਉਹਨੂੰ ਪੰਜਾਹ ਪਰਸੈਂਟ ਜੁਰਮਾਨਾ ਪਾਇਆ ਜਾਏਗਾ। ਅਸਲ ਦੇ ਵਿੱਚ ਪਹਿਲਾਂ ਹੀ ਉਹ ਕਾਨੂੰਨ ਪੇਮੈਂਟ ਆਫ ਵੇਜਜ ਐਕਟ ਦੇ ਵਿੱਚ ਪਹਿਲਾਂ ਦਰਜ ਹੈ ਕਿ ਜੇ ਗੈਰ ਕਾਨੂੰਨੀ ਢੰਗ ਨਾਲ ਕੋਈ ਕਟੌਤੀ ਕੀਤੀ ਜਾਂਦੀ ਹੈ ਜਾਂ ਵੇਜਜ ਡਿਲੇ ਕੀਤੀ ਜਾਂਦੀ ਹੈ, ਲੇਟ ਕੀਤੀ ਜਾਂਦੀ ਹੈ, ਤੇ ਦਸ ਗੁਣਾ, ਦਸ ਟਾਈਮ ਉਹਨੂੰ ਜੁਰਮਾਨਾ ਹੋਏਗਾ ਮਾਲਕ ਨੂੰ। ਕਿੱਥੇ ਪੰਜਾਹ ਪਰਸੈਂਟ ਜੇ ਦਸ ਰੁਪਏ ਕਿਸੇ ਨੇ ਲੈਣੇ ਆ ਤੇ ਪੰਜਾਹ ਪਰਸੈਂਟ ਦਾ ਮਤਲਬ ਹੈ ਪੰਜ ਰੁਪਏ ਜੁਰਮਾਨਾ। ਤੇ ਜਿਹੜਾ ਪਹਿਲਾਂ ਸੀ ਦਸ ਗੁਣਾ, ਉਹਦਾ ਮਤਲਬ ਸੀ ਕਿ ਦਸ ਰੁਪਏ ਤੇ ਸੌ ਸੌ ਰੁਪਏ ਜੁਰਮਾਨਾ। ਇਹ ਲੋਕਾਂ ਨੂੰ ਗਲਤ ਇਨਫੋਰਮੇਸ਼ਨ ਦੇ ਕੇ ਗੋਦੀ ਮੀਡੀਆ ਜਿਵੇਂ ਪ੍ਰਚਾਰ ਕਰ ਰਿਹਾ, ਉਹਦੇ ਕਰਕੇ ਸਾਰਾ ਇਹ ਨੁਕਸਾਨ ਜਿਹੜਾ ਕੇਂਦਰ ਦੀ ਸਰਕਾਰ ਨੇ ਕੀਤਾ। ਜਿਵੇਂ ਪਹਿਲਾਂ ਕਿਸਾਨਾਂ ਤੇ ਇਹ ਵਾਰ ਕੀਤਾ ਸੀ, ਤਿੰਨ ਕਾਲੇ ਕਾਨੂੰਨ, ਕਿਸਾਨ ਬਹੁਤ ਬਹਾਦਰੀ ਨਾਲ ਲੜੇ ਤੇ ਉਹਨਾਂ ਨੇ ਉਹ ਆਪਣੇ ਕਾਲੇ ਕਾਨੂੰਨ ਜਿਹੜੇ ਉਹ ਰੱਦ ਕਰਵਾਏ, ਵਾਪਸ ਕਰਵਾਏ। ਅੱਜ ਜਿਵੇਂ ਟ੍ਰੇਡ ਯੂਨੀਅਨਾਂ ਨੇ ਵੀ ਫੈਸਲੇ ਕੀਤੇ ਹੈ ਕਿ ਇਹਨਾਂ ਕਾਨੂੰਨਾਂ ਨੂੰ ਬਹਾਲ ਕਰਾਉਣ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਜਹਿਦ ਕੀਤੀ ਜਾਏਗੀ ਔਰ ਉਸ ਜਦੋਜਹਿਦ ਦੇ ਪਹਿਲੇ ਪੜਾਅ ਵਜੋਂ ਬਾਰਾਂ ਫਰਵਰੀ ਨੂੰ ਦੇਸ਼ ਵਿਆਪੀ ਹੜਤਾਲ ਦਾ ਸੱਦਾ ਦਿੱਤਾ ਗਿਆ ਹੈ ਔਰ ਸਾਡੀ ਜ਼ਿੰਮੇਵਾਰੀ ਹੈ ਕਿ ਬਾਰਾਂ ਫਰਵਰੀ ਦੀ ਹੜਤਾਲ ਨੂੰ ਕਾਮਯਾਬ ਕਰਨ ਲਈ ਪੂਰਾ ਤਾਣ ਲਾਇਆ ਜਾਵੇ। ਇਹਨਾਂ ਕਾਨੂੰਨਾਂ ਦੇ ਵਿੱਚ, ਵੱਖ-ਵੱਖ ਕਾਨੂੰਨਾਂ ਦੇ ਵਿੱਚ ਜੋ ਰਿਆਇਤਾਂ ਮਾੜੀਆਂ ਮੋਟੀਆਂ ਮਿਲਦੀਆਂ ਸੀ, ਕਹਿ ਦਿੱਤਾ ਈਜ਼ ਆਫ ਬਿਜ਼ਨਸ, ਕਿ ਵਪਾਰ ਨੂੰ ਸੌਖਿਆ ਬਣਾਉਣਾ, ਕਾਰੋਬਾਰ ਨੂੰ ਸੌਖਾ ਬਣਾਉਣਾ, ਤੇ ਦੁਹਾਈ ਦਿੱਤੀ ਜਾ ਰਹੀ ਹੈ ਕਿ ਕਾਮਿਆਂ ਨੂੰ ਫਾਇਦਾ ਹੋਣਾ। ਅਸਲ ਦੇ ਵਿੱਚ ਵਪਾਰੀਆਂ ਨੂੰ ਛੋਟ ਦੇਣ ਵਾਸਤੇ ਹਾਇਰ ਐਂਡ ਫਾਇਰ ਰੱਖੋ ਤੇ ਜਦੋਂ ਮਰਜ਼ੀ ਕੱਢ ਦਿਓ, ਕੋਈ ਉਹਨਾਂ ਤੇ ਕਾਨੂੰਨ ਲਾਗੂ ਨਾ ਹੋਵੇ। ਜਿੱਥੇ ਸੌ ਮਜ਼ਦੂਰਾਂ ਨੂੰ ਕਿਸੇ ਫੈਕਟਰੀ 'ਚ ਕੰਮ ਕਰਦੇ ਸੀ, ਉਹਨਾਂ ਨੂੰ ਲੇ ਆਫ ਕਰਨਾ ਹੈ, ਉਹਨਾਂ ਨੂੰ ਕੱਢਣਾ ਤੇ ਸਰਕਾਰ ਤੋਂ ਮਜ਼ਦੂਰੀ ਲੈਣੀ ਪੈਂਦੀ ਸੀ, ਹੁਣ ਉਹ ਵਧਾ ਕੇ ਤਿੰਨ ਸੌ ਮਜ਼ਦੂਰਾਂ ਤੱਕ ਕਰ ਦਿੱਤੀ ਗਈ ਹੈ। ਔਰ ਨਾਲ ਹੀ ਕਹਿ ਦਿੱਤਾ ਕਿ ਸੂਬੇ ਆਪਣੀ ਮਰਜ਼ੀ ਨਾਲ ਇਹਨੂੰ ਹੋਰ ਵੀ ਵਧਾ ਸਕਦੇ ਆ। ਇਹ ਬਹੁਤ ਵੱਡਾ ਜਿਹੜਾ ਉਹ ਹਮਲਾ ਕੀਤਾ ਗਿਆ ਮਜ਼ਦੂਰਾਂ ਤੇ। ਬਾਰਾਂ ਘੰਟੇ ਦੀ ਡਿਊਟੀ, ਔਰਤਾਂ ਰਾਤ ਦੀ ਸ਼ਿਫਟ ਦੇ ਵਿੱਚ ਵੀ ਡਿਊਟੀ ਕਰਨਗੀਆਂ। ਦਿਨੇ ਔਰਤਾਂ ਮਹਿਫੂਜ਼ ਨਹੀਂ ਤੇ ਰਾਤ ਦੇ ਵੇਲੇ ਉਹਨਾਂ ਦੀ ਕੌਣ ਰਾਖੀ ਕਰੇਗਾ? ਨਿਰਮਾਣ ਮਜ਼ਦੂਰਾਂ ਦਾ ਕਾਨੂੰਨ ਬੜੀ ਜਦੋਜਹਿਦ ਨਾਲ ਉੱਨੀ ਸੌ ਛਿਆਨਵੇਂ ਚ ਬਣਿਆ ਸੀ। ਕੁਝ ਰਿਆਇਤਾਂ ਮਿਲੀਆਂ, ਕੋਈ ਵੀਹ ਕਿਸਮ ਦੀਆਂ ਉਹਨਾਂ ਨੂੰ ਰਿਆਇਤਾਂ ਮਿਲ ਰਹੀਆਂ ਸੀ, ਕੋਈ ਸਹੂਲਤਾਂ ਮਿਲ ਰਹੀਆਂ ਸੀ, ਉਹ ਵੀ ਖੋਹ ਲਈਆਂ ਗਈਆਂ। ਔਰ ਨਾਲ ਨਾਲ ਕਹਿਤਾ ਕਿ ਕੇਂਦਰ ਸਰਕਾਰ ਹੁਣ ਆਪਣੇ ਹੱਥਾਂ 'ਚ ਇਹ ਸਕੀਮ ਲਵੇਗੀ, ਫੰਡ ਲਏਗੀ। ਔਰ ਕਾਨੂੰਨ ਕਿਤਾਬ, ਬੜੀ ਮੋਟੀ ਕਿਤਾਬ ਨਿਰਮਾਣ ਮਜ਼ਦੂਰਾਂ ਦੇ ਕਾਨੂੰਨ ਦੀ, ਜਿਹੜੀ ਇੱਕ ਸਫੇ ਦੇ ਵਿੱਚ ਸਮੇਟ ਦਿੱਤੀ ਗਈ ਹੈ। ਇੱਦਾਂ ਉਨੱਤੀ ਕਾਨੂੰਨਾਂ ਨੂੰ ਬਹੁਤ ਛੋਟੇ ਜਿਹੇ ਕਿਤਾਬਚੇ ਦੇ ਰੂਪ ਦੇ ਵਿੱਚ ਪੇਸ਼ ਕੀਤਾ ਹੈ। ਬਹੁਤ ਸਾਰੀਆਂ ਸਹੂਲਤਾਂ ਕੱਟ ਲਈਆਂ ਗਈਆਂ ਨੇ। ਇਸ ਲਈ ਇਹ ਅੱਜ ਲੜਾਈ ਦਾ ਹੋਰ ਮੁੱਢ ਬੰਨਿਆ ਗਿਆ ਅੱਜ ਦੀ ਕਨਵੈਨਸ਼ਨ ਤੋਂ। ਅਸੀਂ ਚਾਹੁੰਦੇ ਹਾਂ ਕਿ ਇਸ ਨੂੰ ਹੋਰ ਵਿਸਤਾਰ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਟ੍ਰੇਡ ਯੂਨੀਅਨਾਂ ਵੱਲੋਂ ਇੱਕ ਹੋਰ ਕਨਵੈਨਸ਼ਨ ਕੀਤੀ ਜਾਏਗੀ ਸਾਂਝੀ ਸਾਰੀਆਂ ਟ੍ਰੇਡ ਯੂਨੀਅਨਾਂ ਵੱਲੋਂ ਜਨਵਰੀ ਦੇ ਮਹੀਨੇ ਵਿੱਚ, ਔਰ ਫਰਵਰੀ ਫਰਵਰੀ ਦੀ ਤਿਆਰੀ ਦੇ ਵਿੱਚ ਜੁਟ ਜਾਵਾਂਗੇ। ਅੱਜ ਦਾ ਇਹ ਹੋਕਾ ਕਿ ਆਪਣੇ ਕਿਰਤ ਕਾਨੂੰਨਾਂ ਨੂੰ ਬਹਾਲ ਕਰਾਉਣ ਵਾਸਤੇ ਜੋ ਕੇਂਦਰ ਦੀ ਸਰਕਾਰ ਨੇ ਇਹ ਹਮਲਾ ਕੀਤਾ ਮਜ਼ਦੂਰਾਂ ਤੇ, ਹਰ ਵਰਗ ਤੇ ਹਮਲਾ ਕੀਤਾ। ਮਨਰੇਗਾ ਦਾ ਕਾਨੂੰਨ ਲੈਫਟ ਦੀ ਹਮਾਇਤ ਦੇ ਨਾਲ ਬਣਿਆ ਸੀ ਤੇ ਉਹਨੂੰ ਹੁਣ ਵਿਕਸਿਤ ਭਾਰਤ ਦਾ ਨਾਂ ਦੇ ਕੇ, ਵਿਕਸਿਤ ਭਾਰਤ ਰਾਮ ਜੀ ਜੀ ਰਾਮ ਜੀ ਦਾ ਨਾਂ ਦੇ ਕੇ ਉਹ ਟੋਟਲ ਉਹਨੂੰ ਤਹਿਸ ਨਹਿਸ ਕਰ ਦਿੱਤਾ ਗਿਆ। ਨਾਲੇ ਕਹਿਤਾ ਕਿ ਸੱਠ ਪਰਸੈਂਟ ਕੇਂਦਰ ਦੇਗਾ, ਜਿਹੜਾ ਪਹਿਲਾਂ ਨੱਬੇ ਪਰਸੈਂਟ ਕੇਂਦਰ ਦਿੰਦਾ ਸੀ, ਦਸ ਪਰਸੈਂਟ ਸੂਬੇ ਪਾਉਂਦੇ ਸੀ, ਉਹ ਵੀ ਸੂਬਿਆਂ ਕੋਲ ਦਿੱਤਾ ਨਹੀਂ ਸੀ ਜਾਂਦਾ। ਪਰ ਹੁਣ ਜਦੋਂ ਚਾਲੀ ਪਰਸੈਂਟ ਦੀ ਲਾਤੀ ਹੈ ਪਾਬੰਦੀ ਕਿ ਜੇ ਚਾਲੀ ਪਰਸੈਂਟ ਸੂਬਾ ਦੇਵੇਗਾ ਤੇ ਫਿਰ ਕੇਂਦਰ ਨੇ ਪੈਸੇ ਦੇਣੇ ਹੈ, ਤੇ ਕੇਂਦਰ ਨੇ ਸੂਬੇ ਦੀ ਮਰਜ਼ੀ ਨਾਲ ਨਹੀਂ ਕਿਹੜਾ ਕੰਮ ਕਰਨਾ, ਕਿਹੜਾ ਨਹੀਂ ਕਰਨਾ, ਉਹ ਹੁਣ ਸਿੱਧਾ ਕੇਂਦਰ ਦੇਖੇਗਾ। ਇਸ ਕਰਕੇ ਮੋਦੀ ਦੀ ਇਹ ਬਦਮਾਸ਼ੀ ਜਿਹੜੀ ਹੈ, ਇਹ ਹਰ ਵਰਗ ਦੇ ਉੱਤੇ ਚੱਲ ਰਹੀ ਹੈ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ।